ਕਾਂਗਰਸ ਕਮੇਟੀ ਪੰਜਾਬ ਦੇ ਖਜ਼ਾਨਚੀ ਅਤੇ ਪਠਾਨਕੋਟ ਦੇ ਸਾਬਕਾ ਵਿਧਾਇਕ ਅਮਿਤ ਵਿਜ ਦੀ ਅਗਵਾਈ ਹੇਠ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੇਅਰ ਪੰਨਾ ਲਾਲ ਭਾਟੀਆ, ਕਾਰਪੋਰੇਟਰਸ, ਹੋਰ ਸੀਨੀਅਰ ਲੀਡਰਸ ਤੇ ਮੈਂਬਰਾਂ ਨੇ ਭਾਗ ਲਿੱਤਾ। ਇਸ ਪ੍ਰੈਸ ਕਾਨਫਰੰਸ ਰਾਹੀਂ ਉਹਨਾਂ ਨੇ ਆਪਣੀ ਗੱਲ ਰੱਖਦਿਆਂ ਹੋਇਆਂ ਕਿਹਾ ਕਿ ਉਹਨਾਂ ਨੇ ਆਪਣੇ ਕਾਰਜਕਾਲ ਵਿੱਚ ਪਠਾਨਕੋਟ ਦੇ ਲੋਕਾਂ ਦੀ ਬਹੁਤ ਸੇਵਾ ਕੀਤੀ ਹੈ ਤੇ ਉਹ ਅੱਜ ਵੀ ਸੇਵਾ ਕਰਨ ਤੋਂ ਪਿੱਛੇ ਨਹੀਂ ਹੈ। ਉਹਨੇ ਕਿਹਾ ਕਿ ਉਹਨਾਂ ਵੱਲੋਂ ਉਸ ਵੇਲੇ ਵਪਾਰੀ ਵਰਗ ਦੀ ਦਿੱਕਤ ਨੂੰ ਵੇਖਦਿਆਂ ਹੋਇਆਂ ਹਵਾਈ ਸੇਵਾ ਵੀ ਪਠਾਨਕੋਟ ਤੋਂ ਸ਼ੁਰੂ ਕਰਵਾਈ ਸੀ, ਜਿਹਦੇ ਨਾਲ ਵਪਾਰੀ ਵਰਗ ਨੂੰ ਬਹੁਤ ਸਾਰੀ ਰਾਹਤ ਸੀ, ਉਹਨਾਂ ਦਾ ਪੈਸਾ ਤੇ ਉਹਨਾਂ ਦੀ ਖੇਚਲ ਦੋਨੋਂ ਬਚਦੇ ਸਨ। ਲੇਕਿਨ ਉਹਨਾਂ ਦੇ ਕਾਰਜਕਾਲ ਖਤਮ ਹੁੰਦਿਆਂ ਹੀ ਇਹ ਸੇਵਾ ਬੰਦ ਕਰ ਦਿੱਤੀ ਗਈ, ਜਿਹਦੇ ਨਾਲ ਵਪਾਰੀ ਵਰਗ ਫਿਰ ਤੋਂ ਦਿੱਕਤ ਵਿੱਚ ਆ ਗਿਆ। ਇੱਥੋਂ ਤੱਕ ਕਿ ਪਠਾਨਕੋਟ ਦੇ ਨਾਲ ਨਾਲ ਹਿਮਾਚਲ ਪ੍ਰਦੇਸ਼ ਦੇ ਵਪਾਰੀ ਵਰਗ ਵੀ ਇਸ ਸੇਵਾ ਤੋਂ ਖੁਸ਼ ਸਨ। ਨਾਲੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਢਾਕੀ ਫਲਾਈਓਵਰ ਉਹਨਾਂ ਦੇ ਕਾਰਜਕਾਲ ਵਿੱਚ ਬੜੀ ਤੇਜ਼ੀ ਦੇ ਨਾਲ ਬਣ ਰਿਹਾ ਸੀ, ਉਹਨਾਂ ਨੇ ਕਿਹਾ ਕਿ ਹੁਣ ਉਸ ਦਾ ਕੰਮ ਚੱਲ ਜ਼ਰੂਰ ਰਿਹਾ ਹੈ, ਪਰ ਇੰਨੀ ਕੁ ਧੀਮੀ ਗਤੀ ਨਾਲ ਚੱਲ ਰਿਹਾ ਹੈ ਕਿ ਕਿਹਾ ਹੀ ਨਹੀਂ ਜਾ ਸਕਦਾ ਕਿ ਭਵਿੱਖ ਵਿੱਚ ਉਹ ਕਦੋਂ ਪੂਰਾ ਹੋਵੇਗਾ। ਨਾਲ ਹੀ ਉਹਨਾਂ ਨੇ ਇਹ ਕਿਹਾ ਕਿ ਪਠਾਨਕੋਟ ਤੋਂ ਹਿਮਾਚਲ ਪ੍ਰਦੇਸ਼ ਨੂੰ ਜਾਣ ਵਾਲੀ ਐਲੀਵੇਟਡ ਟਰੈਕ ਦਾ ਪ੍ਰਪੋਜ਼ਲ ਉਹਨਾਂ ਵੱਲੋਂ ਚੁੱਕਿਆ ਗਿਆ ਸੀ, ਪੰਜਾਬ ਸਰਕਾਰ ਤੇ ਸਹਿਮਤ ਹੋ ਗਈ ਸੀ, ਪਰ ਕੇਂਦਰ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਸਹਿਯੋਗ ਨਾ ਹੋਣ ਕਰਕੇ ਇਹ ਪ੍ਰਪੋਜ਼ਲ ਉਹਨਾਂ ਦਾ ਅੱਧ ਵਿਚਾਲੇ ਹੀ ਲਟਕ ਗਿਆ। ਹੁਣ ਦੁਬਾਰਾ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਲੋਕ ਸਭਾ ਵਿੱਚ ਇਹ ਮੁੱਦਾ ਚੁੱਕਿਆ, ਪਰ ਕੇਂਦਰ ਸਰਕਾਰ ਨੇ ਕੋਈ ਵੀ ਗੰਭੀਰਤਾ ਨਹੀਂ ਦਿਖਾਈ। ਇੱਥੋਂ ਸਾਫ਼ ਝਲਕਦਾ ਹੈ ਕਿ ਕੇਂਦਰ ਸਰਕਾਰ ਪਠਾਨਕੋਟ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਸਹੂਲੀਅਤ ਦੇਣਾ ਨਹੀਂ ਚਾਹੁੰਦੀ। ਪੰਜਾਬ ਸਰਕਾਰ ਨੇ ਵੀ ਕੋਈ ਇਨੀਸ਼ੀਏਟਿਵ ਨਹੀਂ ਲਿਆ। ਹੋਰ ਕੀ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਮੈਂ ਪਹਿਲੇ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਅਦਾ ਕਰਨਾ ਕਿ ਤੁਸੀਂ ਟਾਈਮ ਕੱਢ ਕੇ ਮਿਲਣ ਆਏ ਹੋ ਔਰ ਸਾਰੇ ਪਠਾਨਕੋਟ ਨੂੰ ਨਮਸਕਾਰ। ਮੈਂ ਸਭ ਤੋਂ ਪਹਿਲੇ ਸਾਡੇ ਮੈਂਬਰ ਆਫ ਪਾਰਲੀਮੈਂਟ ਰੰਧਾਵਾ ਸਾਹਿਬ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਨਾ ਕਿ ਉਹਨਾਂ ਨੇ ਪਠਾਨਕੋਟ ਦੇ ਦੋ ਮੇਜਰ ਇਸ਼ੂ, ਇੱਕ ਐਲੀਵੇਟਿਡ ਟਰੈਕ ਦਾ, ਦੂਸਰਾ ਏਅਰ ਜਿਹੜੀ ਫਲਾਈਟਸ ਅਸੀਂ ਚਾਲੂ ਕਰਾਉਣੀ ਹੈ ਏਅਰਪੋਰਟ ਦਾ, ਉਹਦੇ ਕੁਐਸਚਨ ਪਾਏ ਸੀ ਪਾਰਲੀਮੈਂਟ ਵਿੱਚ। ਸਾਡਾ ਤੇ ਪਰਪਸ ਇਹ ਸੀ ਉਹਨਾਂ ਦਾ ਕਿ ਸਟਾਰਡ ਕੁਐਸਚਨ ਲੱਗਣ ਤਾਂ ਕਿ ਉਹਦੇ ਉੱਪਰ ਬਹਿਸ ਹੋਏ, ਔਰ ਮਗਰ ਸਟਾਰਡ ਕੁਐਸਚਨ ਨਾ ਲਗਾ ਕੇ ਅਨਸਟਾਰਡ ਕੁਐਸਚਨ ਲੱਗ ਗਏ ਤੇ ਉਹਦਾ ਰਿਪਲਾਈ ਆਇਆ। ਮੈਂ ਥੋੜ੍ਹਾ ਦੁੱਖ ਵੀ ਲੱਗਿਆ ਗੌਰਮੈਂਟ ਆਫ ਇੰਡੀਆ the reply ਦੇਖ ਕੇ। ਮੈਂ ਰੰਧਾਵਾ ਸਾਹਿਬ ਨਾਲ ਵੀ ਗੱਲ ਕੀਤੀ ਹੈ। ਮੈਂ ਥੋੜ੍ਹਾ ਜਿਹਾ ਬਰੀਫ ਕਰਨਾ ਚਾਹੁੰਦਾ, ਜਿਹੜਾ ਸਾਡਾ ਜੋਗਿੰਦਰ ਨਗਰ ਵਾਲਾ ਫਾਟਕ ਹੈ, ਜਿਹਦੀਆਂ ਨੌ ਰੇਲਵੇ ਕ੍ਰੋਸਿੰਗਸ ਹੈ। ਤੁਹਾਨੂੰ ਪਤਾ ਢਾਕੀ ਦਾ ਕੰਮ ਤੇ ਅਸੀਂ ਆਪਣੇ ਟਾਈਮ, ਮੈਂ ਕਾਂਗਰਸ ਦੀ ਸਰਕਾਰ ਸੀ, ਆਪਣੀ ਪਰਸੂਐਂਸ ਨਾਲ ਉਹ ਜ਼ਿਆਦਾ ਔਖਾ ਪ੍ਰੋਜੈਕਟ ਸੀ, ਉਹ ਅਸੀਂ ਕਰਵਾ ਦਿੱਤਾ, ਉਹਦੇ ਅਪਰੂਵਲਸ ਵੀ ਲੈ ਲਏ ਔਰ ਨੈਸ਼ਨਲ ਹਾਈਵੇ ਵੀ ਇਨਵੋਲਵ ਸੀ, ਉਹਦੇ ਵਿੱਚ ਡਿਫੈਂਸ ਵੀ ਇਨਵੋਲਵ ਸੀ, ਬੜੇ ਇਸ਼ੂਜ਼ ਸੀ। ਮਗਰ ਇਹ ਜਿਹੜਾ ਐਲੀਵੇਟਿਡ ਟਰੈਕ ਹੈ, ਇਹ ਮੈਂ ਤੁਹਾਨੂੰ ਸਾਰੀ ਡਿਟੇਲ ਦਵਾਂਗਾ।
ਮੈਂ ਇਹਦਾ ਕੰਮ ਅਗਸਤ ਤਿੰਨ ਦੋ ਹਜ਼ਾਰ ਸਤਾਰਾਂ ਤੋਂ ਪਲੈਨਿੰਗ ਤੇ ਸ਼ੁਰੂ ਕੀਤੀ ਸੀ। ਡਿਸਕਸ਼ਨ ਤੇ ਮੈਂ ਕਾਫੀ ਕਰ ਰਿਹਾ ਸੀ, ਜਦੋਂ ਮੈਂ ਪਹਿਲਾ ਨੋਟ ਸੀਐਮ ਸਾਹਿਬ ਨੂੰ, ਸੀਪੀਐਸ ਸੀਐਮ ਨੂੰ ਲਿਖਿਆ ਸੀ। ਮੇਰੀ ਜਰਨੀ ਅਗਸਤ ਤਿੰਨ ਦੋ ਹਜ਼ਾਰ ਸਤਾਰਾਂ ਤੱਕ ਚੱਲਦੀ ਰਹੀ। ਜਨਵਰੀ ਇੱਕ ਦੋ ਹਜ਼ਾਰ ਵੀਹ ਤੱਕ ਮੈਂ ਐਲੀਵੇਟਿਡ ਟਰੈਕ ਪਿੱਛੇ ਪਿਆ ਰਿਹਾ। ਇਹਦੇ ਵਿੱਚ ਅਸੀਂ ਵਿਧਾਨ ਸਭਾ 'ਚ ਵੀ ਗਏ, ਵਿਧਾਨ ਸਭਾ 'ਚੋਂ ਮੈਂ ਬਜਟ ਵੀ ਅਪਰੂਵ ਕਰਾਇਆ। ਉਹਦੇ ਵਿੱਚ ਕੰਸਲਟੈਂਟ ਵੀ ਅਸੀਂ ਪੰਜਾਹ ਲੱਖ ਰੁਪਇਆ ਖਰਚ ਕੇ, ਕਿਉਂਕਿ ਕੰਸਲਟੈਂਟ ਵੀ ਟੈਂਡਰ ਦੇ ਕੇ ਲੱਗਦਾ, ਉਹ ਮਨਜ਼ੂਰ ਕਰਾਇਆ। ਕੰਸਲਟੈਂਟ ਦੀ ਫਿਰ ਫਿਜ਼ੀਬਿਲਟੀ ਰਿਪੋਰਟ ਆਈ ਕੰਸਲਟੈਂਟ ਦੇ ਹਿਸਾਬ ਨਾਲ। ਅੱਛਾ, ਕੰਸਲਟੈਂਟ ਵੀ ਜਦੋਂ ਅਪੁਆਇੰਟ ਹੁੰਦਾ ਹੈ, ਉਹ ਕੰਸਲਟੈਂਟ ਅਪੁਆਇੰਟ ਹੁੰਦੇ ਨੇ ਜੇ ਆਲਰੇਡੀ ਰੇਲਵੇ ਦੇ ਪੈ ਪੈਨਲ 'ਤੇ ਨੇ ਔਰ ਰੇਲਵੇ ਦੇ ਪ੍ਰੋਜੈਕਟਸ ਆਲਰੇਡੀ ਉਹ ਕਰਦੇ ਨੇ, ਤੇ ਉਹ ਕੰਸਲਟੈਂਟ ਦੇ ਹਿਸਾਬ ਨਾਲ ਫਿਜ਼ੀਬਿਲਟੀ ਰਿਪੋਰਟ ਬਣੀ। ਔਰ ਮੈਂ ਤੀਹ ਦੋ ਹਜ਼ਾਰ ਉੱਨੀ ਨੂੰ ਪੰਜਾਬ ਸਰਕਾਰ ਨੇ ਅਸੀਂ ਪ੍ਰਪੋਜ਼ਲ ਭੇਜਿਆ ਰੇਲਵੇ ਡਿਪਾਰਟਮੈਂਟ ਨੂੰ ਕਿ ਇਹ ਪ੍ਰੋਜੈਕਟ ਬਹੁਤ ਇੰਪੋਰਟੈਂਟ ਹੈ ਔਰ ਚੂੰਕਿ ਇੰਨਾ ਪ੍ਰੋਜੈਕਟ ਇੰਪੋਰਟੈਂਟ ਹੈ, ਰੇਲਵੇ ਕ੍ਰੋਸਿੰਗਸ ਤੁਹਾਡੀਆਂ ਬਣਨੀਆਂ, ਤੇ ਅਸੀਂ ਤਾਂ ਇਹੀ ਰਿਕੁਐਸਟ ਕੀਤੀ ਸੀ ਤੁਸੀਂ ਹੰਡਰਡ ਪਰਸੈਂਟ ਕੰਟਰੀਬਿਊਟ ਕਰੋ। ਮਗਰ ਸਾਨੂੰ ਰੇਲਵੇ ਡਿਪਾਰਟਮੈਂਟ ਤੋਂ ਇਹ ਜਵਾਬ ਆਇਆ ਸੀ ਕਿ ਅਸੀਂ ਪੂਰਾ ਨਹੀਂ ਕਰ ਸਕਦੇ, ਫਿਫਟੀ ਪਰਸੈਂਟ ਕਰਾਂਗੇ। ਤੇ ਅਸੀਂ ਉਦੋਂ, ਕਿਉਂਕਿ ਸਾਡੀ ਸਰਕਾਰ ਸੀ, ਮੈਂ ਪਰਸਿਊ ਕਰ ਰਿਹਾ ਸੀ, ਤੇ ਉਹ ਲੈਟਰ ਅਸੀਂ ਲਿਖਵਾ ਲਈ। ਉਦੋਂ ਅਫਸਰਸ ਨੂੰ ਕਨਵਿੰਸ ਵੀ ਕਰ ਲਿਆ ਕਿ ਇਹ ਪ੍ਰੋਜੈਕਟ ਫੀਜ਼ੀਬਲ ਹੈ ਤੇ ਫਿਫਟੀ ਪਰਸੈਂਟ ਦੀ ਲੈਟਰ ਵੀ ਆ ਗਈ। ਫਿਰ ਮੈਂ ਵਿਧਾਨ ਸਭਾ 'ਚ ਇੱਕ ਸੌ ਵੀਹ ਕਰੋੜ ਰੁਪਏ ਆਪਣਾ, ਫਿਰ ਅਸੀਂ ਆਪਣੀ ਵਿਧਾਨ ਸਭਾ 'ਚ ਜਿਹੜਾ ਬਜਟ ਸੈਸ਼ਨ ਦੋ ਹਜ਼ਾਰ ਵੀਹ ਇੱਕੀ ਦਾ ਹੋਇਆ, ਉਹਦੇ ਵਿੱਚ ਹੋ ਗਿਆ। ਫਿਰ ਕਰੋਨਾ ਆ ਗਿਆ। ਕਰੋਨਾ 'ਚ ਤੁਹਾਨੂੰ ਪਤਾ ਹੈ ਕਿ ਡੇਢ ਦੋ ਸਾਲ ਤੇ ਰੇਲਵੇ ਡਿਪਾਰਟਮੈਂਟ ਚੱਲਿਆ ਹੀ ਨਹੀਂ। ਮੈਂ ਵੀ ਆਪਣੇ ਲੋਕਾਂ ਦੀ ਸੇਵਾ 'ਚ ਬਿਜ਼ੀ ਹੋ ਗਿਆ। ਫਿਰ ਸਰਕਾਰ ਚੇਂਜ ਹੋ ਗਈ। ਪਰ ਮੈਨੂੰ ਬੜਾ ਦੁੱਖ ਲੱਗਦਾ ਹੈ ਕਿ ਇੰਨਾ ਇੰਪੋਰਟੈਂਟ ਪ੍ਰੋਜੈਕਟ ਪਠਾਨਕੋਟ ਦਾ ਔਰ ਇੱਕ ਆਨਰੇਬਲ ਮੈਂਬਰ ਆਫ ਪਾਰਲੀਮੈਂਟ ਪਹਿਲੀ ਵਿਧਾਨ ਸਭਾ 'ਚ ਇਹ ਜੇ ਕੁਐਸਚਨ ਲਗਾ ਰਹੇ ਨੇ, ਤੇ ਉਹਦੀ ਕੋਈ ਅਹਿਮੀਅਤ ਹੈ, ਉਹਦੀ ਕੋਈ ਨੀਡ ਹੈ। ਇਹ ਸਾਡੇ ਵਪਾਰ ਲੋਕਾਂ ਦਾ ਗਲਾ ਘੁੱਟੇ ਦਾ ਤੁਹਾਨੂੰ ਪਤਾ ਕਿੰਨੀ ਪ੍ਰੋਬਲਮ ਹੈ। ਹਜੇ ਉਹ ਪੁਲ ਟੁੱਟੇ ਦਾ, ਜਿਸ ਦਿਨ ਉਹ ਪੁਲ ਚੱਲ ਪਿਆ ਤੇ ਪਠਾਨਕੋਟ ਤੇ ਵੈਸੇ ਹੀ ਟ੍ਰੈਫਿਕ ਨਾਲ ਬੜੀ ਪ੍ਰੋਬਲਮ ਹੋ ਜਾਣੀ ਹੈ। And they have simply replied ਕਿ proposal for elevated track within city portion of Pathankot received from state government was examined and found to be not feasible. ਮੈਂ ਇੱਕੋ ਚੀਜ਼ ਗਵਰਨਮੈਂਟ ਆਫ ਇੰਡੀਆ ਨੂੰ ਕਹਿਣਾ ਚਾਹੁੰਦਾ ਕਿ ਪੂਰਾ ਦਿੱਲੀ ਮੈਟਰੋ ਸ਼ੀਲਾ ਦੀਕਸ਼ਿਤ ਜੀ ਦੇ ਟਾਈਮ ਤੇ ਅੰਡਰਗਰਾਉਂਡ ਬਣੇ ਦਾ, ਜਿਹਦੀ ਫਿਜ਼ੀਬਿਲਟੀ ਨਹੀਂ ਸੀ। ਇਹੋ ਜਿਹੇ ਦੇਸ਼ ਨੇ ਜਿਨ੍ਹਾਂ ਨੇ ਸਮੁੰਦਰਾਂ ਤੇ ਆਪਣੇ ਸ਼ਹਿਰ ਬਣਾ ਲਏ ਨੇ। ਤੁਸੀਂ ਆਪਣੇ ਨੀਅਰੈਸਟ ਕੰਪੀਟੀਟਰ ਨੂੰ ਦੇਖ ਲਓ, ਚਾਈਨਾ ਨੂੰ, ਪੰਦਰਾਂ ਪੰਦਰਾਂ ਹਜ਼ਾਰ ਫੁੱਟ, ਵੀਹ ਵੀਹ ਹਜ਼ਾਰ ਫੁੱਟ ਜਾ ਕੇ ਉੱਪਰ ਉਹਨਾਂ ਨੇ ਦੋ ਹਿਲਸ ਨੂੰ, ਇੱਕ ਇੱਕ ਕਿਲੋਮੀਟਰ ਦੇ ਹਿੱਲ ਨੂੰ ਪਿਲਰਲੈਸ ਕਨੈਕਟ ਕੀਤੇ ਦਾ। ਟੈਕਨੋਲੋਜੀ, ਰੋਜ਼ ਮੈਂ ਉਹਨਾਂ ਨੂੰ ਵੀ, ਗਡਕਰੀ ਜੀ ਨੂੰ ਵੀ ਸੁਣਨਾ, ਰੋਜ਼ ਉਹਨਾਂ ਦੀ ਕੋਈ ਵੀਡੀਓ ਆਈ ਹੁੰਦੀ ਹੈ ਕਿ ਅਸੀਂ ਇਹ ਬਣਾਤਾ। ਤੇ ਜੇ ਛੋਟੀ ਜਿਹੀ ਚੀਜ਼ ਨੂੰ ਤੁਸੀਂ ਕਹਿੰਦੇ ਹੋ ਬਿਨਾਂ ਇਵੈਲੂਏਟ ਕਰਦੇ ਫਿਜ਼ੀਬਲ ਨਹੀਂ ਹੈ, ਮੈਨੂੰ ਲੱਗਦਾ ਹੈ ਬਿਲਕੁਲ ਗਲਤ ਹੈ। ਔਰ ਇਹ ਸੈਂਟਰਲ ਗਵਰਨਮੈਂਟ ਦੀ ਮੈਨੂੰ ਲੱਗਦਾ ਹੈ ਜਾਂ ਪੰਜਾਬ ਵੱਲੋਂ ਪਰਸੂਏਸ਼ਨ ਨਹੀਂ ਹੈ, ਪੰਜਾਬ ਸਰਕਾਰ ਵੱਲੋਂ, ਕਿਉਂਕਿ ਅਸੀਂ ਪਹਿਲੇ ਮੈਂਬਰ ਆਫ ਪਾਰਲੀਮੈਂਟ ਨਹੀਂ ਸੀ। ਮੈਂਬਰ ਆਫ ਪਾਰਲੀਮੈਂਟ ਰੀਸੈਂਟ ਲੋਕ ਰੀਸੈਂਟਲੀ ਲੋਕਾਂ ਦੇ ਬਲੇਸਿੰਗਸ ਨਾਲ ਬਣੇ ਆ ਤੇ ਇਹ ਪ੍ਰੋਜੈਕਟ ਕੰਪਲੀਟਲੀ ਫੀਜ਼ੀਬਲ ਹੈ। ਮੈਂ ਪਠਾਨਕੋਟ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ, ਜਿਸ ਤਰ੍ਹਾਂ ਅਸੀਂ ਟਾਕੀ ਕਰਵਾਇਆ, ਮੈਂ ਰੰਧਾਵਾ ਸਾਹਿਬ ਦੇ ਨਾਲ ਮਿਲ ਕੇ ਅਸੀਂ ਇਹ ਪ੍ਰੋਜੈਕਟ ਨੂੰ ਫਿਜ਼ੀਬਲ ਵੀ ਕਰਾਂਗੇ, ਮਨਜ਼ੂਰ ਵੀ ਕਰਵਾਵਾਂਗੇ। ਤੇ ਮੈਂ ਇਹੀ ਕਵਾਂਗਾ ਗਵਰਨਮੈਂਟ ਆਫ ਇੰਡੀਆ ਨੂੰ ਕਿ ਇਹ ਸਾਡੇ ਪਠਾਨਕੋਟ ਵਾਸਤੇ ਬਹੁਤ ਹੀ ਇੰਪੋਰਟੈਂਟ ਪ੍ਰੋਜੈਕਟ ਹੈ, ਕਾਈਂਡਲੀ ਇਹਨੂੰ ਅਪਰੂਵ ਕਰੋ। ਫਿਜ਼ੀਬਿਲਟੀ, ਨਾਨ ਫਿਜ਼ੀਬਿਲਟੀ, ਤੁਸੀਂ ਟੇਬਲ ਤੇ ਬੈਠੋ, ਉਹ ਪੰਜ ਮਿੰਟ 'ਚ ਡਿਸਕਸ਼ਨ ਹੋ ਜਾਂਦੀ ਹੈ ਕਿ ਫਿਜ਼ੀਬਲ ਹੈ। ਬਸ ਇੰਟੈਂਸ਼ਨ ਚਾਹੀਦੀ ਹੈ ਕਿ ਜਿੱਥੇ ਦੋ ਸੌ ਚਾਲੀ ਕਰੋੜ ਲੱਗਣਾ, ਉੱਥੇ ਤਿੰਨ ਸੌ ਕਰੋੜ ਲੱਗ ਜਾਏਗਾ। ਕਿਆ ਲੋਕਾਂ ਦੀ ਜ਼ਿੰਦਗੀ ਤੋਂ ਜ਼ਿਆਦਾ ਇੱਕ ਵੀ ਆਦਮੀ ਦੀ ਜ਼ਿੰਦਗੀ ਬਚਦੀ ਹੋਏ ਤੇ ਲੋਕੀ ਤਿੰਨ ਸੌ ਕਰੋੜ ਖਰਚ ਦਿੰਦੇ ਆ? ਇੱਥੇ ਲੱਖਾਂ ਜ਼ਿੰਦਗੀਆਂ ਇਨਵੋਲਵਡ ਹੈ ਸਾਡੇ ਸ਼ਹਿਰ ਦੀਆਂ। ਰੋਜ਼ ਲੋਕੀ ਪੋਲੂਸ਼ਨ ਵਿੱਚ, ਕੋਈ ਐਂਬੂਲੈਂਸ ਫਸ ਜਾਂਦੀ ਹੈ, ਕਦੀ ਕੁਛ ਹੈ। ਤੇ ਮੈਂ ਗਵਰਨਮੈਂਟ ਆਫ ਇੰਡੀਆ ਨੂੰ ਇਹੀ ਰਿਕੁਐਸਟ ਕਰਾਂਗਾ। ਸੈਕੰਡਲੀ, ਤੁਹਾਨੂੰ ਯਾਦ ਹੋਏਗਾ ਕਿ ਕਿਸੇ ਵੀ ਏਰੀਆ ਦੀ ਜੇ ਡਿਵੈਲਪਮੈਂਟ ਕਰਨੀ ਹੈ ਜਾਂ ਉਹਨੂੰ ਗਰੋ ਕਰਾਉਣੀ ਹੈ, ਉਹ ਹੁੰਦਾ ਕਨੈਕਟੀਵਿਟੀ ਦੇ ਨਾਲ, ਇਨਫਰਾਸਟ੍ਰਕਚਰ ਨਾਲ। ਤੇ ਆਪਣੇ ਟਾਈਮ ਮੈਂ ਇਨਫਰਾਸਟ੍ਰਕਚਰ ਦੇ ਉੱਪਰ, ਚਾਹੇ ਸੀਵਰੇਜ ਹੈ, ਪਾਣੀ ਹੈ, ਸੜਕਾਂ ਹੈ, ਪੁਲ ਹੈ, ਪਾਰਕਸ ਹੈ, ਬਹੁਤ ਕੰਮ ਕੀਤਾ। ਹਾਲਾਂਕਿ ਕਰੋਨਾ ਆ ਗਿਆ, ਹੋਰ ਜ਼ਿਆਦਾ ਕਰ ਸਕਦਾ ਸੀ। ਸਭ ਤੋਂ ਪਹਿਲੇ ਮੈਂ ਆਉਂਦੇ ਹੀ ਏਅਰਪੋਰਟ ਚਲਾਇਆ ਸੀ। ਏਅਰਪੋਰਟ ਤੋਂ ਬਾਅਦ ਤੁਸੀਂ ਦੇਖੋ, ਇੰਡਸਟਰੀ ਵੀ ਲੱਗੀ ਸਾਡੇ ਹਜ਼ਾਰ ਕਰੋੜ ਦੀ। ਪਹਿਲੀ ਵਾਰੀ ਕੋਈ ਮਲਟੀਨੈਸ਼ਨਲ ਕੰਪਨੀ ਨੇ ਆ ਕੇ ਇਨਵੈਸਟ ਕੀਤਾ, ਕਿਉਂਕਿ ਇਹ ਚੀਜ਼ਾਂ ਨਾਲ ਇੱਕ ਇੰਪ੍ਰੈਸ਼ਨ ਜਾਂਦਾ, ਕਾਰਪੋਰੇਟਸ ਦੀ ਇੰਪ੍ਰੈਸ਼ਨ ਜਾਂਦਾ। ਦਾ ਮੋਮੈਂਟ you say ਕਿ ਪਠਾਨਕੋਟ, ਅੱਛਾ ਪਠਾਨਕੋਟ ਫਲਾਈਟ ਚੱਲਦੀ ਹੈ, ਤੇ ਕਿਸੇ ਨੇ ਵੀ ਇਨਵੈਸਟਮੈਂਟ ਕਰਨੀ ਹੈ, this thing is enough ਕਿ ਪਠਾਨਕੋਟ ਫਲਾਈਟ ਚੱਲਦੀ ਹੈ। ਮੈਂ ਜਦੋਂ ਪ੍ਰਪੋਜ਼ਲ ਆਪਣਾ, ਇਹ ਵੀ ਕੁਐਸਚਨ ਰੰਧਾਵਾ ਸਾਹਿਬ ਨੇ ਪਾਇਆ ਸੀ, ਉਹਦਾ ਜਵਾਬ ਤੁਹਾਨੂੰ ਮੈਂ ਦੱਸ ਦਿੰਦਾ, ਕਿੰਨਾ ਟੇਢਾ ਮੇਢਾ ਜਿਹਾ ਜਵਾਬ ਆਇਆ। ਤੇ ਆਪੇ ਲਿਖ ਰਹੇ ਨੇ ਕਿ ਪੰਜ ਚਾਰ ਦੋ ਹਜ਼ਾਰ ਅਠਾਰਾਂ ਨੂੰ ਜਦੋਂ ਸਾਡੀ ਸਰਕਾਰ ਸੀ, ਮੈਨੂੰ ਪਤਾ ਹੈ ਕਿ ਅਫਸਰਸ ਉਦੋਂ ਵੀ ਨਹੀਂ ਸੀ ਮੰਨਦੇ, ਇੱਕ ਕਰੋੜ ਰੁਪਏ ਦਾ ਖਰਚਾ ਆਂਦਾ ਸੀ ਪੰਜਾਬ ਸਰਕਾਰ ਦਾ ਮੈਨ ਪਾਵਰ ਦੇ ਉੱਪਰ, ਪਲੱਸ ਜੋ ਵੀ ਸੀਟਸ ਅਨਅਟੈਂਡਡ ਜਾਂਦੀਆਂ ਸੀ, ਉਹਦਾ ਲਾਸ ਬੁੱਕ ਕਰਨਾ ਹੀ। ਮੈਨੂੰ ਵੀ ਆਈਏਐਸ ਅਫਸਰ ਉਸ ਟਾਈਮ ਇਹੀ ਕਹਿੰਦੇ ਸੀ ਕਿ एक एयरपोर्ट जम्मू में है, एक एयरपोर्ट धर्मशाला में है, तो एयर एक एक एयरपोर्ट आपका अमृतसर में है, तो आपको किसके लिए चाहिए? ਫਿਰ ਉਹਨਾਂ ਨੂੰ ਮੈਂ ਕਹਿੰਦਾ ਸੀ, ਜਾਂ ਫਿਰ ਪਠਾਨਕੋਟ ਨੂੰ ਤੁਸੀਂ ਬੰਦ ਹੀ ਕਰ ਦਿਓ, ਲੌਕ ਹੀ ਕਰ ਦਿਓ, ਜੇ ਤੁਹਾਨੂੰ ਪਠਾਨਕੋਟ ਦੀ ਗਰੋਥ ਹੀ ਨਹੀਂ ਲੱਭਦੀ। ਤੇ ਉਸ ਤੋਂ ਬਾਅਦ ਪਰਸੂਐਂਸ ਨਾਲ ਮੈਂ ਬਜਟ ਕਲੀਅਰ ਕਰਾ ਕੇ, ਫਿਰ ਫਾਈਲ ਭਿਜਵਾ ਕੇ, ਇਹ ਆਪਣਾ ਖਰਚਾ ਕਰਕੇ ਅਸੀਂ ਇਹ ਉਡਾਨ ਸਕੀਮ ਦੇ ਅੰਦਰ ਫਲਾਈਟ ਚਲਾਈ ਸੀ। ਹੁਣ ਸਰਕਾਰ ਕਲੀਅਰਲੀ ਕਹਿ ਰਹੀ ਹੈ ਕਿ ਅਸੀਂ ਇਹ ਨਹੀਂ ਚਲਾ ਸਕਦੇ। ਹੁਣ ਟੋਟਲ ਏਅਰਲਾਈਨ ਦੇ ਉੱਪਰ ਛੱਡ ਦਿੱਤਾ ਕਿ ਏਅਰਲਾਈਨ ਆਪੇ ਡਿਸਾਈਡ ਕਰੇ। ਮੈਂ ਇੱਕ ਚੀਜ਼ ਇੱਥੋਂ ਜ਼ਰੂਰ ਰਿਅਲਾਈਜ਼ ਕੀਤੀ ਜਦੋਂ ਇਹ ਆਇਆ, ਤੇ ਮੈਂ ਰੰਧਾਵਾ ਸਾਹਿਬ ਨਾਲ ਵੀ ਗੱਲ ਕੀਤੀ, ਪੀਐਸਯੂਜ਼ ਦਾ ਹੋਣਾ ਬਹੁਤ ਜ਼ਰੂਰੀ ਹੈ ਜੀ।
ਹਰ ਸੈਕਟਰ ਵਿੱਚ, ਚਾਹੇ ਟੈਲੀਕਾਮ ਹੈ ਤੇ ਉਹਦੇ 'ਤੇ ਬੀ ਐਸ ਐਨ ਐਲ ਹੋਣਾ ਬੜਾ ਜ਼ਰੂਰੀ ਹੈ, ਚਾਹੇ ਏਵੀਏਸ਼ਨ ਹੈ, ਉਹਦੇ ਵਿੱਚ ਗੌਰਮੈਂਟ ਦੀ ਏਅਰਲਾਈਨ ਹੋਣੀ ਬੜੀ ਜ਼ਰੂਰੀ ਹੈ, ਚਾਹੇ ਪਾਵਰ ਹੈ, ਉਹਦੇ ਵਿੱਚ ਗੌਰਮੈਂਟ ਸੈਕਟਰ ਦਾ ਕੰਟਰੋਲ ਹੋਣਾ ਬੜਾ ਜ਼ਰੂਰੀ ਹੈ। ਤੁਸੀਂ ਆਪੇ ਦੇਖੋ ਕਿ ਜੇ ਅੱਜ ਇਹ ਸਰਕਾਰ ਦੇ ਕੋਲ ਹੁੰਦੀ ਤੇ ਜਿਸ ਟਾਇਰ ਥ੍ਰੀ ਸਿਟੀਜ਼ ਹੈ ਪਠਾਨਕੋਟ ਵਰਗੀ, ਜੇ ਅਸੀਂ ਪ੍ਰਾਈਵੇਟ ਬੰਦਾ ਆਪਣਾ ਬਿਜ਼ਨਸ ਹੀ ਦੇਖੀ ਜਾਏਗਾ ਤੇ ਸਾਡੇ ਲੋਕ ਕਿਸ ਤਰ੍ਹਾਂ ਫੈਸਿਲਿਟੀ ਆਪਣਾ ਅਵੇਲ ਕਰਨਗੇ? ਡਿਫੈਂਸ ਇੱਥੇ ਹੈ ਜੀ, ਡਿਫੈਂਸ ਦੇ ਲੋਕ ਇੱਥੇ ਰਹਿੰਦੇ ਨੇ। ਮੇਰਾ ਸਭ ਤੋਂ ਵੱਡਾ ਕੰਸਰਨ ਆਰਮਡ ਫੋਰਸਿਸ ਦਾ ਵੀ, ਸਭ ਤੋਂ ਵੱਡਾ ਏਅਰਫੋਰਸ ਤੇ ਮਿਲਟਰੀ ਬੇਸ, ਆਰਮੀ ਬੇਸ ਸਾਡੇ ਇੱਥੇ, ਉਹਨਾਂ ਦੇ ਬੱਚੇ ਨੇ, ਉਹਨਾਂ ਨੇ ਵੀ ਟਰੈਵਲ ਕਰਨਾ। ਜੇ ਤੁਸੀਂ ਆਰਮੀ ਨੂੰ ਮੋਟੀਵੇਟਿਡ ਰੱਖੋਗੇ, ਉਹਨਾਂ ਦੀ ਫੈਮਿਲੀਜ਼ ਨੂੰ ਮੋਟੀਵੇਟਿਡ ਰੱਖੋਗੇ, ਉਹ ਜ਼ਿਆਦਾ ਬੈਟਰ ਕੰਮ ਕਰ ਸਕਣਗੇ। ਹਰ ਬੰਦੇ ਦੇ ਬੱਚੇ ਪੜ੍ਹਨੇ ਨੇ। ਜੇ ਇੱਥੋਂ ਫਲਾਈਟ ਡਾਇਰੈਕਟਲੀ ਕੈਪੀਟਲ ਕੈਪੀਟਲ ਦੇ ਨਾਲ ਕਨੈਕਟਿਡ ਹੈ, ਸਾਡੇ ਸ਼ਹਿਰ ਦੇ ਬੱਚੇ ਸਾਡੇ ਜੋ ਪੜ੍ਹਨਾ ਚਾਹੁੰਦੇ ਨੇ, ਉਹ ਈਜ਼ੀਲੀ ਕਨੈਕਟੀਵਿਟੀ ਲੈ ਸਕਦੇ ਨੇ। ਦਿੱਲੀ ਤੋਂ ਬੰਬੇ ਜਾਣਾ ਬੜਾ ਆਸਾਨ ਹੈ। ਕਿਸੇ ਨੂੰ ਮੈਡੀਕਲ ਐਮਰਜੈਂਸੀ ਆ ਜਾਂਦੀ ਹੈ, ਉਦੋਂ ਕਨੈਕਟੀਵਿਟੀ ਬੜੀ ਆਸਾਨ ਹੈ। ਤੇ ਮੈਨੂੰ ਲੱਗਦਾ ਜਿਹੜੇ ਦੋਨੋਂ ਪ੍ਰਪੋਜ਼ਲ ਸੈਂਟਰਲ ਗੌਰਮੈਂਟ ਨੇ ਬਿਨਾਂ ਕਿਸੇ ਵਜ੍ਹਾ ਤੋਂ ਰਿਜੈਕਟ ਕੀਤੇ ਨੇ, ਇਹ ਮਨਜ਼ੂਰ ਕਰਨੇ ਚਾਹੀਦੇ ਨੇ। ਇਕੱਲਾ ਸੈਂਟਰਲ ਗੌਰਮੈਂਟ ਵੀ ਨਹੀਂ ਹੈ, ਮੈਂ ਪੰਜਾਬ ਸਰਕਾਰ ਨੂੰ ਵੀ ਰਿਕੁਐਸਟ ਕਰਾਂਗਾ, ਉਹਨਾਂ ਨਾਲ ਪਰਸਿਊ ਵੀ ਕਰਾਂਗਾ, ਕਿਉਂਕਿ ਪੰਜਾਬ ਸਰਕਾਰ ਨੂੰ ਵੀ ਜਿਸ ਤਰ੍ਹਾਂ ਅਸੀਂ ਕੰਟਰੀਬਿਊਟ ਕੀਤਾ ਸੀ, ਉਸ ਤਰੀਕੇ ਨਾਲ ਪੰਜਾਬ ਸਰਕਾਰ ਨੂੰ ਵੀ ਇਹ 'ਚ ਕੰਟਰੀਬਿਊਟ ਕਰਨਾ ਚਾਹੀਦਾ। ਇੱਕ ਦੋ ਕਰੋੜ ਰੁਪਏ ਮਹੀਨੇ ਨਾਲ ਕੋਈ ਫਰਕ ਨਹੀਂ ਪੈਣਾ। ਪੁਲਿਸ ਹੀ ਇੰਗੇਜ ਕਰਨੀ ਹੈ, ਸਿਕਿਉਰਿਟੀ ਇੰਗੇਜ ਕਰਨੀ ਹੈ, ਲੋਕਲ EMPLOYMENT ਹੀ ਹੋਏਗੀ, ਮਗਰ ਉਸ ਇੱਕ ਡੇਢ ਕਰੋੜ ਰੁਪਏ ਦੇ ਖਰਚੇ ਨਾਲ ਸਾਡੇ ਪਠਾਨਕੋਟ ਦੀ ਇਕਨੋਮੀ ਬਹੁਤ ਜ਼ਿਆਦਾ ਗਰੋ ਕਰੇਗੀ। ਤੇ ਇਸੇ ਕਰਕੇ ਮੈਂ ਤੁਹਾਨੂੰ ਅੱਜ ਬੁਲਾਇਆ ਸੀ। It is a matter of concern.
ਜੇ ਸਰਕਾਰ ਇਸ ਮੁੱਦੇ ਤੇ ਧਿਆਨ ਨਹੀਂ ਦਿੰਦੀ, ਫਿਰ ਤੁਹਾਡੀ ਕੀ ਰਣਨੀਤੀ ਰਹੇਗੀ?
ਦੇਖੋ, ਐਸਾ ਜੀ, ਮੈਂ ਤੇ ਪਰਸਿਊ ਕਰੂੰਗਾ ਔਰ ਹੁਣ ਮੈਂਬਰ ਆਫ ਪਾਰਲੀਮੈਂਟ ਸਾਡੇ ਪਾਰਟੀ ਦੇ ਨੇ, ਮੈਂ ਉਹਨਾਂ ਨਾਲ ਈਜ਼ੀਲੀ ਕਨੈਕਟੀਵਿਟੀ ਕਰ ਸਕਣਾ ਔਰ ਮੈਨੂੰ ਲੱਗਦਾ ਕਿ ਇਹਨੂੰ ਅਸੀਂ ਪਰਸਿਊ ਕਰਾਂਗੇ। ਇਹ ਜੇ ਨਹੀਂ ਕਰਨਗੇ, ਰਹਿ ਗਏ ਦੋ ਸਾਲ ਹੋਰ, ਆਪਣੀ ਸਰਕਾਰ ਆਏਗੀ ਤਾਂ ਫਿਰ ਤਾਂ ਬਣਾ ਹੀ ਲਵਾਂਗੇ ਜੀ, ਫਿਰ ਕਿੰਨਾ ਟਾਈਮ ਹੈ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.